ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ, ਹਾਏ ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ, ਪੰਖੇਰੂ ਵੀ ਨਹੀਂ ਝੱਲਦੇ।
ਜੋੜੀ ਜੋੜੀ ਕਰ ਜਿਹਨੇ ਜੋੜੀਆਂ ਸੀ ਤੋਰੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ। ਜੋੜੀ ਜੋੜੀ ਕਰ ਜਿਹਨੇ ਜੋੜੀਆਂ ਸੀ ਤੋਰੀਆਂ,
ਗੁਰਦੁਆਰਾ ਗੜ੍ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ।
ਗਾਈਏ ਦਸ਼ਮੇਸ਼ ਦੀਆਂ ਘੋੜੀਆਂ।
ਬਹੁਤ ਕੁਝ ਸਮੋਈ ਬੈਠੀ ਹੈ ਇਹ ਕੱਚੀ ਗੜ੍ਹੀ, ਕਿਉਂਕਿ ਇਸ ਸਥਾਨ ਨੂੰ ਖਾਲਸੇ ਦਾ ਤਿਲਕ ਸਥਾਨ ਵੀ ਕਿਹਾ ਜਾਂਦਾ ਹੈ।
ਪਹਿਲੀ ਜੰਜ ਚੜੀ ਚਮਕੌਰ ਵਾਲੀ ਗੜੀ ਏ, ਲਾਲੀ ਦੋਹਾਂ ਲਾਲਾਂ ਦਿਆਂ ਮੁਖਾਂ ਉੱਤੇ ਚੜੀ ਏ।
ਚਮਕੌਰ ਸਾਹਿਬ ਦੀ ਅਨੋਖੀ ਜੰਗ ਵੇਲੇ ਮੁਗਲਾਂ ਦੀਆਂ ਲੱਖਾਂ ਫੌਜਾਂ ਨੇ ਇਸੇ ਕੱਚੀ ਗੜ੍ਹੀ ਨੂੰ ਨਿਸ਼ਾਨਾ ਬਣਾਇਆ ਸੀ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਸਮੇਤ ਮੋਰਚਾ ਲਾਇਆ ਸੀ। ਚਮਕੌਰ ਸਾਹਿਬ ਪਹੁੰਚਣ ਤੋਂ ਬਾਅਦ ਗੁਰੂ ਸਾਹਿਬ ਨੇ ਜੰਗ ਲਈ ਇਸੇ ਥਾਂ ਨੂੰ ਚੁਣਿਆ ਸੀ।
ਜਿਹਨੇ ਜੋੜੀਆਂ ਸੀ ਤੋਰੀਆਂ।
ਜਿਹੜਾ ਵਿਖੜਾ ਪੈਂਡਾ ਸੀ ਉਸ ਨੂੰ ਲੰਘਦਿਆਂ, ਜੰਗ ਕਰਦਿਆਂ ਸਿੰਘਾਂ ਦੇ ਤਨ ਮਨ ਹਾਲਾਤ ਸਾਰੇ ਹੀ ਵਿਗੜ ਚੁੱਕੇ ਸਨ। ਜੇ ਅਡੋਲ ਸੀ ਤਾਂ ਉਹ ਸਿਰਫ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੀ ਰੂਹ ਖਾਲਸੇ ਦੇ ਵਿੱਚ।
ਪਿਛਲੇ 8 ਮਹੀਨਿਆਂ ਤੋਂ ਲਗਾਤਾਰ ਜੰਗ ਨਾਲ ਜੂਝ ਰਹੇ ਸਾਰੇ ਬਹਾਦਰ ਸਿੰਘਾਂ ਨੇ ਇਸ਼ਨਾਨ ਕੀਤੇ, ਰਹਿਰਾਸ ਸਾਹਿਬ ਦਾ ਪਾਠ ਕੀਤਾ, ਲੰਗਰ ਛਕਿਆ, ਫਿਰ ਕਈ ਸਿੰਘ ਸੌਂ ਗਏ ਤੇ ਕਈ ਪਹਿਰੇ ਤੇ ਖੜ੍ਹੇ ਹੋ ਗਏ। ਗੁਰੂ ਸਾਹਿਬ ਵੀ ਤੰਬੂ ਅੰਦਰ ਚਲੇ ਗਏ। ਫਿਰ ਥੋੜ੍ਹੇ ਸਮੇਂ ਬਾਅਦ ਗੁਰੂ ਸਾਹਿਬ ਤੰਬੂ ਚੋਂ ਬਾਹਰ ਆ ਗਏ ਤੇ ਨਮ ਅੱਖਾਂ ਨਾਲ ਗੁਰੂ ਜੀ ਆਪਣੇ ਪਿਆਰੇ ਸਿੰਘਾਂ ਵੱਲ ਦੇਖ ਰਹੇ ਸਨ। ਸਿੰਘਾਂ ਦੇ ਵਿੱਚ ਹੀ ਗੁਰੂ ਸਾਹਿਬ ਦੇ ਵੱਡੇ ਲਖਤੇ ਜਿਗਰ ਵੀ ਸੌਂ ਰਹੇ ਸੀ, ਕਿਉਂਕਿ ਗੁਰੂ ਸਾਹਿਬ ਜਾਣਦੇ ਸਨ ਕਿ ਇਹਨਾਂ ਪਿਆਰੇ ਸਿੰਘਾਂ ਨੇ ਅਗਲੇ ਦਿਨ ਜੰਗ ਵਿੱਚ ਜਾਨ ਦੇਣੀ ਸੀ, ਸ਼ਹੀਦੀ ਰਾਹ ਗੁਜ਼ਰਨਾ।
हम होंगे मुसीबत में मगर यार ना होंगे, यह ਸਿੰਘ ਪਿਆਰੇ ਯਹ ਵਫਾਦਾਰ ਨਾ ਹੋਂਗੇ। ਚਮਕੌਰ ਸਾਹਿਬ ਦੇ ਵਿੱਚ ਉਸ ਰਾਤ ਨੂੰ ਗੁਰੂ ਪਾਤਸ਼ਾਹ ਨੇ ਜੋ ਪਿਆਰ ਆਪਣੇ ਪਿਆਰੇ ਸਿੰਘਾਂ ਤੋਂ ਨਿਛਾਵਰ ਕੀਤਾ, ਕਿਸੇ ਗੁਰੂ ਦਾ ਆਪਣੇ ਸੇਵਕਾਂ ਪ੍ਰਤੀ ਇੰਨਾ ਪਿਆਰ ਭਰਿਆ ਜਜ਼ਬਾ ਤੇ ਇੰਨੀ ਕਿਰਪਾਲਤਾ ਸ਼ਾਇਦ ਕਦੇ ਕਿਸੇ ਨੇ ਨਾ ਵੇਖੀ ਹੋਵੇ। उल्फत के ये जज्बे नहीं देखे कहीं होंगे, है देखना एक बात सुने भी नहीं होंगे।
ਲੱਗਾ ਹੋਇਆ ਪਾਤਸ਼ਾਹ, ਤੂੰ ਪਿੱਛੇ ਕਿਹੜੀ ਗੱਲ ਦੇ? ਹਾਏ ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ, ਪੰਖੇਰੂ ਵੀ ਨਹੀਂ ਝੱਲਦੇ।